ਪਠਾਨਕੋਟ ਦਾ ਸਿਵਲ ਹਸਪਤਾਲ ਉਸ ਵੇਲੇ ਜੰਗ ਦਾ ਮੈਦਾਨ ਬਣ ਗਿਆ, ਜਦ ਹਸਪਤਾਲ ਦੇ Emergency Ward ਦੇ ਵਿੱਚ ਦੋ ਪੱਖ ਆਮੋ ਸਾਹਮਣੇ ਹੋ ਗਏ। ਇਸ ਦੌਰਾਨ ਦੋਹਾਂ ਪੱਖਾਂ ਦੇ ਵਿੱਚ ਹੋਏ ਵਿਵਾਦ ਦੇ ਦੌਰਾਨ Emergency Ward ਵਿੱਚ ਤੇਜ਼ ਧਾਰ ਹਥਿਆਰ ਚਲਾਏ ਗਏ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ, ਜਿਹਦੇ ਵਿੱਚ ਵੇਖਿਆ ਜਾ ਸਕਦਾ ਹੈ ਵਿਅਕਤੀ ਡਾਕਟਰ ਦੇ ਕਮਰੇ ਦੇ ਵਿੱਚ ਬੈਠਾ, ਦੂਜਾ ਵਿਅਕਤੀ ਹਥਿਆਰ ਲੈ ਕੇ ਡਾਕਟਰ ਦੇ ਕਮਰੇ ਦੇ ਵਿੱਚ ਦਾਖਲ ਹੋ ਜਾਂਦਾ ਹੈ ਅਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਦੇ ਚਲਦੇ ਡਾਕਟਰ ਉੱਥੋਂ ਡਰ ਕੇ ਭੱਜ ਜਾਂਦੇ ਨੇ। ਉਸ ਤੋਂ ਬਾਅਦ ਵਿਅਕਤੀ ਕਮਰੇ ਦੇ ਵਿੱਚ ਜਾਨ ਬਚਾ ਕੇ ਭੱਜਦਾ ਹੈ। ਉੱਥੇ ਹਮਲਾਵਰ ਵੀ ਹਥਿਆਰ ਲੈ ਕੇ ਉਸ ਦੇ ਪਿੱਛੇ ਹੈ ਜਿਹੜਾ ਭੱਜਦਾ ਵੇਖਿਆ ਜਾ ਸਕਦਾ ਹੈ। ਸੋ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਨੇ। ਦੋ ਵਿਅਕਤੀਆਂ ਵੱਲੋਂ Emergency Ward ਵਿੱਚ ਤੇਜ਼ਧਾਰ ਹਥਿਆਰ ਨਾਲ ਨੌਜਵਾਨ ਤੇ ਹਮਲਾ ਕੀਤਾ ਜਾਂਦਾ ਹੈ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।